ਕਾਰੋਬਾਰ ਨੀ ਧੌਣਾਂ ਚੋਂ ਕਿੱਲੇ ਕੱਢ ਕੇ ਮੁੜੀ ਦਾ ਬਿੱਲੋ। ਗੱਲਾਂ ਦੇ ਬਣਾਏ ਕਦੇ ਮਹਿਲ ਨੀ ਕਰੀਦੀ, ਅਸੀਂ ਪਹਿਲ ਨੀ ਕਦੇ ਨੀ ਦੂਰੀ ਛੱਡ ਕੇ ਮੁੜੀ ਦਾ ਬਿੱਲੋ।
ਅੱਜ ਬਸੰਤ ਪੰਚਮੀ ਦੇ ਹੈ। ਅੱਜ ਬਸੰਤ ਪੰਚਮੀ ਦੇ ਆ ਦੇਖੋ, ਤੁਹਾਨੂੰ ਇੱਕ ਦ੍ਰਿਸ਼ ਦਿਖਾਇਆ ਜਾ ਰਿਹਾ ਹੈ। ਪਤੰਗ ਦੇਖੋ ਚੜ੍ਹ ਰਹੇ ਆ। ਦਿਨ ਵੀ ਬਹੁਤ ਵਧੀਆ, ਅੱਜ ਐਤਵਾਰ ਹੈ, 2 ਫਰਵਰੀ ਹੈ। ਆ ਮੁੰਡੇ ਪਤੰਗਾਂ ਚੜਾਈ ਜਾਂਦੇ ਆ ਦੇਖੋ। ਆ ਕੁਛ ਡੀਜੇ ਚੱਲ ਰਹੇ ਆ। ਆ ਦੇਖੋ, ਜਿਸੇ ਕਿ ਦੂਰ ਦੂਰ ਤੱਕ ਜਾ ਰਿਹਾ। ਦੇਖੋ ਪਤੰਗਾਂ ਦਾ। ਆ ਦੇਖੋ ਪਤੰਗਾਂ ਦੇ ਪੂਰੇ ਕੋਈ ਰੰਗ ਬਰੰਗੇ ਪਤੰਗ ਚੜ੍ਹ ਰਹੇ ਆ, ਕੋਈ ਵਧੀਆ ਵਧੀਆ ਚੜ੍ਹ ਰਹੇ ਆ। ਬਾਕੀ ਆਪਾਂ ਜੀ ਸਾਹਿਬ ਜੀ ਨੂੰ ਪੁੱਛ ਰਹੇ ਆ, ਬਸੰਤ ਪੰਚਮੀ ਕਿਵੇਂ ਲੱਗੀ ਤੁਹਾਨੂੰ? ਹਾਂਜੀ ਸਾਹਿਬ ਜੀ, ਸਾਹਿਬ, ਸਾਹਿਬ, ਓ ਸਾਹਿਬ, ਉਰੇ ਆ, ਉਰੇ ਆ। ਦੌੜ ਦੌੜ ਰਾਜ, ਆ ਫੜੀ। ਤੁਹਾਨੂੰ ਬਸੰਤ ਪੰਚਮੀ ਕਿਵੇਂ ਲੱਗੀ ਹੈ ਜੀ? ਕਿ ਪਤੰਗ ਚੜਾ ਰਹੇ ਵਧੀਆ?
ਹਾਂਜੀ, ਦੋ ਫੜ ਲਈ।
ਫੜੋ ਫੜੋ। ਇਹ ਮੁੰਡੇ ਬੜੇ ਮਸਤ ਹੈ ਤੇ ਪਤੰਗਾਂ ਵੱਲ ਧਿਆਨ ਇਹਨਾਂ ਦਾ, ਡੋਰਾ ਤੇ ਕਹਿੰਦੇ ਪੇਚਾ ਲੱਗ ਰਿਹਾ। ਆ ਆ ਗਈ ਇੱਕ, ਆ ਦੇਖੋ, ਆ ਡਿੱਗ ਪਈ ਆ ਇੱਥੇ। ਆ ਦੇਖੋ, ਉਹ ਲੱਲੀ ਪਤੰਗਾਂ ਚੜਾ ਰਿਹਾ ਦੇਖੋ। ਕੁਛ ਡੀਜੇ ਚੱਲ ਰਿਹਾ, ਕੁਛ ਥਾਂ ਤੇ ਡੀਜੇ ਬੰਦ ਹੈ, ਕੋਈ ਸ਼ਾਂਤੀ ਨਾਲ ਪਤੰਗਾਂ ਚੜਾ ਰਿਹਾ। ਅੱਛਾ, ਬਹੁਤ ਵਧੀਆ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਤੁਹਾਨੂੰ। ਆਹ ਦੇਖੋ।